ਕੋਲੇ? ਕਿਉਂਕਿ ਮੈਂ ਥੋੜੇ ਦਿਨ ਪਹਿਲਾਂ ਇੱਕ ਵੱਡੇ ਹਿੰਦੂ ਲੀਡਰ ਦਾ ਇੰਟਰਵਿਊ ਕੀਤਾ, ਉਹ ਬਹਿਸ ਕੇ ਇਹ ਗੱਲ ਕਰਦੇ ਆ ਕਿ ਪੱਚੀ ਹਜ਼ਾਰ ਦੀ ਗਿਣਤੀ ਲਿਆ ਦਿਓ ਸਾਨੂੰ, ਜਿੱਥੇ ਮਰਜ਼ੀ ਬਹਾ ਲਿਆ ਜੇ। ਇਹ ਗਿਣਤੀ ਹੈ ਆਪਣੇ ਕੋਲ?
ਦੇਖੋ ਜੀ, ਸਾਰੇ ਇਹ ਇਹਦੀ ਡਾਕੂਮੈਂਟੇਸ਼ਨ ਹੋਈ ਹੈ ਤੇ ਹੋ ਰਹੀ ਹੈ। ਤੁਸੀਂ ਵਿਸ਼ਵਾਸ ਨਹੀਂ ਕਰ ਸਕੋਗੇ ਕਿ ਕੁਝ ਲੋਕ, ਇੱਕ ਤਾਂ ਉਹਨਾਂ ਨੇ ਲਾਵਾਰਸ ਕਹਿ ਕੇ ਸਾਨੂੰ ਸਾੜਿਆ, ਦੂਜਾ ਉਸ ਤੋਂ ਵੱਡੀ ਗਿਣਤੀ ਦੇ ਵਿੱਚ ਦਰਿਆਵਾਂ ਦੇ ਵਿੱਚ ਰੋੜਿਆ, ਤੇ ਤੀਜੀ ਗਿਣਤੀ ਇਹੋ ਜਿਹੀ ਵੀ ਮੇਰੇ ਕੋਲੇ ਆਈ ਹੈ ਕਿ ਉਹਨਾਂ ਇੰਨੇ ਗੁੰਮ ਕਰ ਦਿੱਤੇ ਗਏ ਆ ਲੋਕ, ਉਹਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ। ਇਹਦੇ ਵਿੱਚ ਸਾਡੀਆਂ ਬੀਬੀਆਂ ਬੱਚੇ ਵੀ ਆਉਂਦੇ ਆ ਵੀ ਜਿਨ੍ਹਾਂ ਦਾ ਕੋਈ ਵੀ ਅਲਟਰਨੇਟਿਵ ਨਹੀਂ। ਅਸੀਂ ਕੋਈ ਚੈਲੰਜ ਤਾਂ ਕੀਤਾ ਹੈ ਸਰਦਾਰ ਜਸਵੰਤ ਸਿੰਘ ਖਾਲੜਾ ਨੇ, ਪਰ ਉਹ ਬਣਾ ਦੇਣ ਟਰੁੱਥ ਟਰੁੱਥ ਕਮਿਸ਼ਨ ਬਣਾ ਲੈਣ। ਜੇ ਅਸੀਂ ਇੱਕ ਕਮਿਸ਼ਨ ਬਣਾਇਆ ਸੀਗਾ ਕੁਲਦੀਪ ਸਿੰਘ, ਜਸਟਿਸ ਕੁਲਦੀਪ ਸਿੰਘ ਦੇ ਅੰਡਰ, ਤੇ ਉਹ ਇਹਨਾਂ ਨੇ ਚੱਲਣ ਨਹੀਂ ਦਿੱਤਾ। ਉਹ ਬਾਦਲ ਪਰਿਵਾਰ ਨੇ, ਬਾਦਲ ਨੇ ਹੀ ਕਹਿ ਕੇ ਉਹਨੂੰ ਕਿ ਇਹਦਾ ਡੀਮੋਰਲਾਈਜ਼ ਹੋ ਜੂਗੀ ਪੰਜਾਬ, ਜਿਹੜੀ ਪੰਜਾਬ ਪੁਲਿਸ ਹੈ, ਤੇ ਉਹ ਕਮਿਸ਼ਨ ਨੂੰ ਬੰਦ ਕਰਾਤਾ। ਅਸੀਂ
ਉਹ ਪੈਰਲਲ ਨੈਰੇਟਿਵ ਦਿੰਦੇ, ਉਹ ਕਹਿੰਦੇ ਪੈਂਤੀ ਹਜ਼ਾਰ ਹਿੰਦੂ ਮਾਰਤਾ, ਇਹ ਪੈਰਲਲ ਨੈਰੇਟਿਵ ਦਿੰਦੇ ਆ ਉਹ
ਨਹੀਂ ਜੇ ਫਿਰ ਤਾਂ ਫਿਰ ਤਾਂ ਬੜਾ ਸੌਖਾ, ਟਰੁੱਥ ਕਮਿਸ਼ਨ ਬਣਾ ਦੇਣ, ਪੱਚੀ ਵੀ ਨਿਕਲੇ ਤੇ ਪੈਂਤੀ ਵੀ ਨਿਕਲੇ।
ਨਹੀਂ, ਉਹ ਤਾਂ ਬੜੀ ਕਲੀਅਰ ਹੋ ਚੁੱਕੀ ਹੈ ਜੀ।
ਜੀ। ਹਾਂ
ਸਰਦਾਰ ਜਸਵੰਤ ਸਿੰਘ ਖਾਲੜਾ ਦੀ ਬੁੱਕ ਦੇ ਅੰਦਰ ਜਦੋਂ ਦੁਰਗਿਆਣਾ ਮੰਦਿਰ ਜਾਂਦੇ ਨੇ ਤਾਂ ਇੱਕ ਪੰਡਤ ਉੱਥੋਂ ਲਿਸਟ ਦਿੰਦਾ ਹੈ।
ਜੀ।
ਉਹ ਪੰਡਤ ਲਿਸਟ ਦਿੰਦਾ, ਫੋਟੋ ਸਟੇਟ ਹੈ, ਉਹ ਉਹਨਾਂ ਦੇ ਕੋਲ ਆਉਂਦੀ ਹੈ। ਉਸ ਤੋਂ ਬਾਅਦ ਉਹ ਲੋਕਾਂ ਦੇ ਘਰ ਵਿਜ਼ਿਟ ਕਰਦੇ ਨੇ, ਜਿਨ੍ਹਾਂ ਜਿਨ੍ਹਾਂ ਦੇ ਬੱਚੇ ਗੁੰਮ ਨੇ ਉਹ ਬੰਦੇ ਬ- ਮਿਲ ਨਹੀਂ ਰਹੇ। ਫਿਰ ਉੱਥੋਂ ਕਲੀਅਰ ਹੁੰਦਾ ਕਿ ਇਹਨਾਂ ਦੀਆਂ ਜਿਹੜੀਆਂ ਡੈੱਡ ਬਾਡੀਜ਼ ਵੀ ਨਹੀਂ ਮਿਲੀਆਂ।
ਹੂੰ
ਸੋ ਆਹੀ ਇਦੂੰ ਵੱਡਾ ਕੀ ਹੋਊਗਾ ਅਜੇ?
ਸਬੂਤ ਕੀ ਹੋ ਸਕਦਾ?
ਮੈਂ ਕਿ ਸਿੱਖ ਜ਼ਿੰਦਗੀ ਦੇ ਅੰਦਰ ਸਬੂਤ ਦੇ ਦੇ ਕੇ ਮਰ ਗਿਆ ਇਸ ਕੰਟਰੀ ਨੂੰ, ਪਰ ਉਸ ਤੇ ਫਿਰ ਵੀ ਕਿਹਾ ਗਿਆ ਕਿ ਨਹੀਂ, ਤੂੰ ਝੂਠਾ। ਲਾਹਨਤ ਇਹੋ ਜਿਹੇ, ਫਿਰ ਕਹਿਣਾ ਪੈਂਦਾ ਸਿਸਟਮ।